ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਬਿਲਕੁਲ ਤੰਦਰੁਸਤ ਹੋਵੋਗੇ ਐਂਡ ਤੁਹਾਡੀ ਪੰਜਾਬ P C S ਦੇ ਮੇਨਸ ਦੀ ਤਿਆਰੀ ਬਹੁਤ ਵਧੀਆ ਚੱਲ ਰਹੀ ਹੋਊਗੀ ਤੇ ਮੇਰੀ ਆਵਾਜ਼ ਪ੍ਰੋਪਰ ਆ ਰਹੀ ਹੋਊਗੀ। ਹਾਂਜੀ, ਆਡੀਓ ਵੀਡੀਓ ਕਲੀਅਰ ਹੈ ਤਾਂ ਦੱਸ ਦਿਓ ਬਾਈ ਮੈਨੂੰ। ਆਵਾਜ਼ ਸਾਫ਼ ਹੈ, ਵੀਡੀਓ ਕਲੀਅਰ ਹੈ, ਐਵਰੀਥਿੰਗ is okay. ਚਲੋ, ਸੋ ਅੱਜ ਨਾ ਆਪਾਂ ਦੇਖਾਂਗੇ ਪੰਜਾਬ P C S ਦੇ ਮੇਨਸ ਦੇ ਜੇ ਗੱਲ ਕਰ ਲਈ ਤਾਂ ਲਗਭਗ ਕਾਫੀ ਸਿਲੇਬਸ ਤੁਸੀਂ ਪੜ੍ਹਿਆ ਵੀ ਹੈ, ਲੇਕਿਨ ਪੰਜਾਬ ਜੀਕੇ ਨੂੰ ਲੈ ਕੇ ਬੱਚਿਆਂ ਨੂੰ ਡਾਊਟ ਰਹਿੰਦਾ ਆ, ਸਪੈਸ਼ਲੀ ਉਹ ਬੱਚੇ ਜਿਹੜੇ ਯੂਪੀਐਸਸੀ ਵਾਲੇ ਆ, ਉਹਨਾਂ ਨੇ ਕਦੇ ਪੰਜਾਬ ਜੀਕੇ ਨਹੀਂ ਪੜ੍ਹੀ। ਐਂਡ ਮੈਂ ਟਰਾਈ ਕਰੂੰਗਾ ਹੌਲੀ ਹੌਲੀ ਕੁਝ ਕੁ ਟੌਪਿਕ ਇੱਦਾਂ ਤੁਹਾਨੂੰ ਕਰਵਾਉਂਦਾ ਰਹਾਂ, ਮੇਰੀ ਇਹ ਕੋਸ਼ਿਸ਼ ਰਹੂਗੀ। ਜਿਵੇਂ ਮੈਂ ਸਵੇਰੇ ਇੱਕ YouTube ਦੇ ਉੱਤੇ ਹੀ ਸੈਸ਼ਨ ਦਿੱਤਾ ਆ, that is about the Maharaja Ranjit Singh Sikh ਮਿਸਲਾਂ, and ਉਹ ਦਰਅਸਲ ਆਪਣੀ ਇੱਕ ਪੇਡ ਕਲਾਸ ਦੀ ਵੀਡੀਓ ਮੈਂ ਤੁਹਾਨੂੰ ਦਿੱਤੀ ਹੈ। ਜੇ ਤੁਸੀਂ ਹਜੇ ਤੱਕ ਨਹੀਂ ਦੇਖਿਆ ਤਾਂ ਇਸ ਚੈਨਲ ਨੂੰ ਜ਼ਰੂਰ ਵਿਜ਼ਿਟ ਕਰੋ। ਚੈਨਲ ਤੇ ਜਾ ਕੇ ਹੋਮ ਪੇਜ ਤੇ ਜਾ ਕੇ ਵੀਡੀਓਜ਼ ਵਾਲੇ ਸੈਕਸ਼ਨ 'ਚ ਜਾ ਕੇ ਚੈੱਕ ਕਰ ਲਓ। ਜੇ ਤੁਸੀਂ ਉਹ ਵੀਡੀਓ ਦੇਖ ਲਈ ਤਾਂ ਗੁੱਡ ਹੈ, ਨਹੀਂ ਦੇਖੀ ਤਾਂ ਉਹਨੂੰ ਜ਼ਰੂਰ ਦੇਖ ਲਿਓ। ਅਦਰਵਾਈਜ਼ ਆਪਣੇ ਟੈਲੀਗ੍ਰਾਮ ਦੇ ਚੈਨਲ ਉੱਤੇ ਮੈਂ ਵੀਡੀਓ ਪਾ ਦਿੰਦਾ ਹੁੰਦਾ, ਠੀਕ ਹੈ। ਐਂਡ ਇਹ ਮੈਂ ਲਾਈਵ ਲੈ ਰਿਹਾ, ਇੱਦਾਂ ਹੀ ਜਿਹੜੀਆਂ ਹੋਰ ਕਲਾਸਿਸ ਹੋਣਗੀਆਂ, I will try ਕਿ ਮੈਂ ਹੌਲੀ ਹੌਲੀ ਕਰਕੇ ਤੁਹਾਨੂੰ ਪ੍ਰੋਵਾਈਡ ਕਰ ਦੇਵਾਂ ਪੰਜਾਬ ਜੀਕੇ ਦੇ ਸਾਰੇ ਟੌਪਿਕ ਵਿਦ ਕੁਐਸਚਨਸ। ਹੁਣ ਇੱਥੇ ਮੈਂ ਲਿਖਿਆ ਗਿਆ ਥਿਊਰੀ ਪਲੱਸ ਮੇਨਸ ਕੁਐਸਚਨ, ਮਤਲਬ ਉਸ ਥਿਊਰੀ ਵਿੱਚੋਂ ਕਿੱਦਾਂ ਦਾ ਕੁਐਸਚਨ ਬਣ ਸਕਦਾ, ਉਹ ਸਾਡੇ ਲਈ ਬਹੁਤ ਜ਼ਰੂਰੀ ਹੈ। ਅਦਰਵਾਈਜ਼ ਅਸੀਂ ਤਿਆਰੀ ਕਰ ਰਹੇ ਹਾਂ, ਪੜ੍ਹ ਰਹੇ ਹਾਂ, ਸਾਨੂੰ ਪਤਾ ਹੀ ਨਹੀਂ ਹੈਗਾ ਵੀ ਕੁਐਸਚਨ ਕਿੱਦਾਂ ਦਾ ਬਣ ਰਿਹਾ ਹੈ, ਠੀਕ ਹੈ। ਚਲੋ ਕਰਦੇ ਹਾਂ ਫਿਰ ਸ਼ੁਰੂਆਤ ਆਪਾਂ। ਉਮੀਦ ਕਰਦਾ ਮੇਰੀ ਆਵਾਜ਼ ਤੁਹਾਡੇ ਤੱਕ ਪ੍ਰੋਪਰ ਆ ਰਹੀ ਹੋਊਗੀ। ਲਓ ਜੀ, ਸੋ ਕੈਨਾਲ ਸਿਸਟਮ ਦੀ ਗੱਲ ਕਰੀਏ, ਜਦੋਂ ਤੁਸੀਂ ਕੈਨਾਲ ਸਿਸਟਮ ਦੀ ਗੱਲ ਕਰਦੇ ਤਾਂ ਇਸ ਟਾਈਮ ਜੇ ਦੇਖਿਆ ਜਾਵੇ ਤਾਂ ਪੰਜਾਬ ਦੇ ਲਈ ਇੱਕ ਬਹੁਤ ਇੰਪੋਰਟੈਂਟ ਟੌਪਿਕ ਹੈ। ਜਦੋਂ ਵੀ ਅਸੀਂ ਗੱਲ ਕਰਦੇ ਹਾਂ ਐਸ ਵਾਈ ਐਲ ਦੀ, ਹੈ ਨਾ, ਉੱਥੇ ਕੈਨਾਲ ਸਿਸਟਮ ਦੀ ਗੱਲ ਆਉਂਦੀ ਹੈ। ਜਦੋਂ ਅਸੀਂ ਗੱਲ ਕਰਦੇ ਹਾਂ ਗਰਾਊਂਡ ਵਾਟਰ ਡਿਪਲੇਸ਼ਨ ਦੀ, ਸੋਲਿਊਸ਼ਨ ਸਾਡੇ ਕੋਲ ਕੈਨਾਲ ਸਿਸਟਮ ਨਿਕਲ ਕੇ ਆਉਂਦਾ ਆ। ਐਂਡ ਕੈਨਾਲ ਸਿਸਟਮ ਦੀ ਸ਼ੁਰੂਆਤ ਕਾਫੀ ਪਹਿਲਾਂ ਤੋਂ ਹੋਈ ਹੈ ਸਾਡੇ ਪੰਜਾਬ ਦੇ ਵਿੱਚ, ਚਾਹੇ ਉਹ ਆਪਾਂ ਮੁਗਲਾਂ ਦੀ ਗੱਲ ਕਰ ਲਈਏ, ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰੀਏ, ਤੇ ਅੰਗਰੇਜ਼ਾਂ ਦਾ ਕੰਟਰੀਬਿਊਸ਼ਨ ਇਸ ਦੇ ਵਿੱਚ ਕਾਫੀ ਜ਼ਿਆਦਾ ਆ। ਅੰਗਰੇਜ਼ਾਂ ਨੇ ਪੰਜਾਬ ਦੇ ਨਹਿਰੀ ਸਿਸਟਮ ਨੂੰ ਬਹੁਤ ਸਟਰੋਂਗ ਕੀਤਾ ਸੀਗਾ, ਜਿਹਦੇ ਕਰਕੇ ਇੱਥੋਂ ਦੀ ਖੇਤੀਬਾੜੀ ਬਹੁਤ ਵਧੀਆ ਰਹੀ ਆ। ਉਸ ਤੋਂ ਬਾਅਦ ਜਦੋਂ ਸਾਨੂੰ ਆਜ਼ਾਦੀ ਮਿਲੀ ਆ, ਇਹਨਾਂ ਨਹਿਰਾਂ ਵਿੱਚ ਹੋਰ ਸੁਧਾਰ ਕੀਤਾ ਗਿਆ, ਲੇਕਿਨ ਇੱਕ ਸਮਾਂ ਇੱਦਾਂ ਦਾ ਆਇਆ ਫਿਰ ਇਹਨਾਂ ਨਹਿਰਾਂ ਉੱਤੇ ਧਿਆਨ ਦੇਣਾ ਬੰਦ ਕਰ ਦਿੱਤਾ। ਬਟ ਜੇ ਆਪਾਂ ਮੌਜੂਦਾ ਸਰਕਾਰ ਦੀ ਗੱਲ ਕਰ ਲਈਏ ਤਾਂ ਮੌਜੂਦਾ ਸਰਕਾਰ ਨੇ ਕਾਫੀ ਜ਼ਿਆਦਾ ਨਹਿਰਾਂ ਉੱਤੇ ਧਿਆਨ ਦਿੱਤਾ, ਜਿਹਦਾ ਰਿਜ਼ਲਟ ਇਹ ਨਿਕਲ ਕੇ ਆਇਆ ਸਾਡੇ ਕੋਲੇ ਕਿ ਨਹਿਰੀ ਸਿਸਟਮ ਦੇ ਜਿਹੜੀ ਹੈਗਾ ਉਹ ਯੂਜ਼ ਵਧਣ ਲੱਗ ਪਿਆ ਤੇ ਟਿਊਬਵੈੱਲ ਦਾ ਯੂਜ਼ ਹਜੇ ਵੀ ਓਨਾ ਹੈਗਾ ਆ। ਮੈਂ ਇੱਕ ਤੁਹਾਨੂੰ ਡੇਟਾ ਦੇਣ ਲੱਗਾ, ਇਹਨੂੰ ਨੋਟ ਜ਼ਰੂਰ ਕਰ ਲਿਓ। ਆਪਣੇ ਪੰਜਾਬ ਦੇ ਵਿੱਚ ਜੇ ਆਪਾਂ ਇਰੀਗੇਸ਼ਨ ਦੀ ਗੱਲ ਕਰ ਲਈਏ ਤਾਂ ਅਸੀਂ ਸੱਤਰ ਟੂ ਅੱਸੀ ਪਰਸੈਂਟ ਜਿਹੜਾ ਹੈਗਾ ਅੱਜ ਦੇ ਦੌਰ ਦੇ ਵਿੱਚ ਪਾਣੀ ਜਿਹੜਾ ਆ ਉਹ ਗਰਾਊਂਡ ਵਾਟਰ ਯੂਜ਼ ਕਰਦੇ ਆ ਫॉर the irrigation, ਠੀਕ, ਗਰਾਊਂਡ ਵਾਟਰ ਯਾਨੀ ਕਿ ਟਿਊਬਵੈੱਲ ਵਾਲਾ ਪਾਣੀ। ਤੇ ਜੋ ਬਾਕੀ ਸਾਡੇ ਕੋਲੇ ਵੀਹ ਤੋਂ ਪੱਚੀ ਪਰਸੈਂਟ ਬਚਦਾ ਆ, ਇਹ ਸਾਨੂੰ ਕੈਨਾਲ ਸਿਸਟਮ ਤੋਂ ਵੇਖਣ ਨੂੰ ਮਿਲਦਾ ਆ। ਮਤਲਬ ਇਹ ਡੇਟਾ ਤੁਸੀਂ ਨੋਟ ਕਰਨਾ ਆ, ਪੇਪਰ 'ਚ ਇਹਨੂੰ ਕਿਤੇ ਵੀ ਯੂਟਿਲਾਈਜ਼ ਕਰ ਸਕਦੇ ਆ ਵੀ ਜਿਹੜਾ ਡੇਟਾ ਆ ਜਾਂ ਜੋ ਵੀਹ ਤੋਂ ਪੱਚੀ ਪਰਸੈਂਟ ਇਹਨੂੰ ਅਸੀਂ ਕਿੱਦਾਂ ਵਧਾ ਸਕਦੇ ਆ ਜਾਂ ਗਰਾਊਂਡ ਵਾਟਰ ਦਾ ਯੂਜ਼ ਕਿੱਦਾਂ ਘਟਾ ਲਈਏ, ਸਾਡੀ ਹੈਲਪ ਹੋ ਸਕੇ। ਚਲੋ ਹੁਣ ਕੈਨਾਲ ਸਾਡੇ ਕੋਲ ਹੈ ਕਿਹੜੀਆਂ ਕਿਹੜੀਆਂ ਨੇ? ਜੇ ਮੈਂ ਦੇਖਾਂ ਪੰਜਾਬ ਦੇ ਵਿੱਚ, ਸਭ ਤੋਂ ਬੇਸਿਕ ਜਿਹੀ ਗੱਲ ਆ ਕਿ ਮੈਨੂੰ ਪਤਾ ਹੋਣਾ ਕਿ ਪੰਜਾਬ ਦੇ ਵਿੱਚ ਕਿਹੜੀਆਂ ਕਿਹੜੀਆਂ ਕੈਨਾਲਸ ਹੈਗੀਆਂ ਨੇ। ਪੰਜਾਬ ਦੀ ਖੁਸ਼ਕਿਸਮਤੀ ਹੈ ਕਿ ਪੰਜਾਬ ਦੇ ਵਿੱਚ ਦੀ ਸਾਨੂੰ ਤਿੰਨ ਮੇਨ ਜਿਹੜੀਆਂ ਹੈਗੀਆਂ ਉਹ ਪਰੇਨੀਅਲ ਰਿਵਰਸ ਵੇਖਣ ਨੂੰ ਮਿਲਦੀਆਂ ਨੇ, ਜਿਨ੍ਹਾਂ ਵਿੱਚ ਸਦਾ ਪਾਣੀ ਹੁੰਦਾ, ਸਤਲੁਜ, ਬਿਆਸ ਤੇ ਰਾਵੀ। ਤਿੰਨ ਇੱਦਾਂ ਦੇ ਵੱਡੇ ਦਰਿਆ ਆ ਜਿਨ੍ਹਾਂ ਵਿੱਚ ਹਮੇਸ਼ਾ ਪਾਣੀ ਰਹਿੰਦਾ ਆ ਤੇ ਉਹ ਉਹਨਾਂ ਦਰਿਆਵਾਂ ਵਿੱਚੋਂ ਨਹਿਰਾਂ ਕੱਢੀਆਂ ਗਈਆਂ ਨੇ ਐਂਡ ਉਹਨਾਂ ਨਹਿਰਾਂ ਨੂੰ ਪੰਜਾਬ ਦੇ ਜੋ ਦਰਿਆਈ ਏਰੀਏ ਤੋਂ ਦੂਰ ਦੇ ਏਰੀਏ ਆ ਉੱਥੋਂ ਤੱਕ ਸਿੰਚਾਈ ਲਈ ਅਸੀਂ ਵਰਤਦੇ ਹਾਂ। ਮੈਂ ਤੁਹਾਨੂੰ ਇੱਕ ਮੈਪ ਦਿਖਾਊਂਗਾ, ਉਸ ਮੈਪ ਦੇ ਵਿੱਚ ਜੋ ਮੇਨ ਮੇਨ ਨਹਿਰਾਂ ਨੇ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤੁਸੀਂ ਇਸ ਮੈਪ ਨੂੰ ਧਿਆਨ ਨਾਲ ਦੇਖੋ, ਪੇਪਰ ਦੇ ਵਿੱਚ ਜਦੋਂ ਕੁਐਸਚਨ ਆਇਆ ਮੈਪ ਜ਼ਰੂਰ ਡਰਾ ਕਰਨਾ ਹੈ। ਸੋ ਇਹ ਸਾਡੇ ਕੋਲ ਸਤਲੁਜ ਦਰਿਆ ਹੈ ਜੀ, ਇਹ ਬਿਆਸ ਹੋ ਗਿਆ, ਇਹ ਰਾਵੀ ਹੋ ਗਿਆ। ਹੁਣ ਇੱਥੋਂ ਇੱਕ ਤਾਂ ਹੈ ਸਾਡੇ ਕੋਲੇ ਨੰਗਲ ਡੈਮ, ਜਿੱਥੋਂ ਕੁਝ ਨਹਿਰਾਂ ਨਿਕਲਦੀਆਂ ਨੇ ਐਂਡ ਉਹ ਨਹਿਰਾਂ ਜਿਹੜੀਆਂ ਜ਼ਿਆਦੀਆਂ ਹੈਗੀਆਂ ਉਹ ਸਾਨੂੰ ਦਿੱਲੀ ਤੇ ਰਾਜਸਥਾਨ ਨੂੰ ਜਾਂਦੀਆਂ ਵੇਖਣ ਨੂੰ ਮਿਲਦੀਆਂ ਨੇ। ਇੱਕ ਹੈ ਰੋਪੜ ਹੈੱਡਵਰਕ, ਆਪਾਂ ਇਹਨੂੰ ਕਹਿ ਸਕਦੇ ਹਾਂ। ਸੋ ਰੋਪੜ ਹੈੱਡਵਰਕ ਤੋਂ ਸਰਹੰਦ ਕੈਨਾਲ ਨਿਕਲਦੀ ਹੈ। ਇੱਦੀ ਸਾਡੇ ਕੋਲੇ ਹਰੀਕੇ ਹੈ ਇੱਕ, ਹਰੀਕੇ ਤੋਂ ਸਾਡੇ ਕੋਲੇ ਰਾਜਸਥਾਨ ਫੀਡਰ ਦੀ ਗੱਲ ਕਰ ਲਓ, ਸਰਹੰਦ ਫੀਡਰ ਦੀ ਗੱਲ ਕਰ ਲਓ, ਮਾਲਵਾ ਕੈਨਾਲ ਦੀ ਗੱਲ ਕਰ ਲਓ, ਤਿੰਨ ਮੇਨ ਨਹਿਰਾਂ ਨਿਕਲਦੀਆਂ ਨੇ। ਇੱਦੀ ਰੋਪੜ ਦੇ ਵਿੱਚੋਂ ਇੱਕ ਹੋਰ ਨਿਕਲਦੀ, that is Bist canal, ਜਿਹੜੀ ਕਿ ਦੁਆਬੇ ਨੂੰ ਸਰਵ ਕਰਦੀ ਹੈ। ਇੱਦੀ ਸਾਡੇ ਕੋਲ ਇੱਥੇ ਜੋ ਆਪਣੇ ਕੋਲੇ ਹੈਗਾ ਆ ਮੁਕੇਰੀਆਂ ਹਾਈਡਲ ਪ੍ਰੋਜੈਕਟ, ਉੱਥੋਂ ਵੀ ਅਸੀਂ ਥੋੜ੍ਹਾ ਬਹੁਤ ਪਾਣੀ ਲੈ ਕੇ ਆਉਂਦੇ ਹਾਂ। ਜੇ ਮੈਂ ਰਾਵੀ ਦੀ ਗੱਲ ਕਰ ਲਾਂ ਤਾਂ ਰਾਵੀ ਦੇ ਵਿੱਚ ਸਾਨੂੰ ਛੋਟੇ ਛੋਟੇ ਹੈੱਡਵਰਕ ਦੇਖਣ ਨੂੰ ਮਿਲਦੇ ਆ। ਮਾਧੋਪੁਰ ਹੈੱਡਵਰਕ ਹੋ ਗਿਆ, ਸ਼ਾਹਪੁਰ ਕੰਡੀ ਹੋ ਗਿਆ। ਮਾਧੋਪੁਰ ਤੋਂ ਅੱਪਰ ਬਾਰੀ ਦੁਆਬ ਕੈਨਾਲ ਨਿਕਲ ਕੇ ਆਉਂਦੀ ਹੈ ਯੂ ਬੀ ਡੀ ਸੀ, ਜਿਹੜੀ ਕਿ ਮਾਝੇ ਦੇ ਏਰੀਏ ਨੂੰ ਸਰਵ ਕਰਦੀ ਹੈ। ਹੁਣ ਜੇ ਮੈਂ ਪੰਜ ਛੇ ਨਹਿਰਾਂ ਇਹ ਯਾਦ ਕਰ ਲੂੰਗਾ ਤਾਂ ਮੇਰਾ ਆਨਸਰ ਵਧੀਆ ਹੋ ਜਾਊਗਾ। ਇਹ ਮੈਂ ਮੈਪ ਤੇ ਤੁਹਾਨੂੰ ਦਿਖਾਤਾ। ਹੁਣ ਆਪਾਂ ਇਹਨਾਂ ਬਾਰੇ ਪੜਾਂਗੇ ਵੀ ਇਹ ਨਹਿਰਾਂ ਹੈ ਕਿੱਥੇ ਆ। ਮੈਂ ਤੁਹਾਨੂੰ ਆਈਡੀਆ ਜਿਹਾ ਦਿੱਤਾ ਆ। ਮਤਲਬ ਸਾਡੇ ਕੋਲੇ ਤਿੰਨ ਚਾਰ ਮੇਨ ਪੁਆਇੰਟ ਹੈ ਜਿੱਥੋਂ ਨਹਿਰਾਂ ਨਿਕਲਦੀਆਂ ਨੇ। ਰੋਪੜ ਹੈੱਡਵਰਕ, ਹਰੀਕੇ ਹੈੱਡਵਰਕ, ਸਾਡੇ ਕੋਲੇ ਮਾਧੋਪੁਰ ਹੈੱਡਵਰਕ ਹੋ ਗਿਆ ਤੇ ਮੁਕੇਰੀਆਂ ਹਾਈਡਲ ਪ੍ਰੋਜੈਕਟ ਟਾਈਪ ਛੋਟੇ ਛੋਟੇ ਹੈੱਡਵਰਕ ਹੈਗੇ ਆ। ਹੈਗੇ ਹੋਰ ਵੀ ਨੇ, ਚਾਹੇ ਆਪਾਂ ਗੱਲ ਕਰ ਲਈਏ ਹੁਸੈਨੀਵਾਲ ਦੀ, ਲੇਕਿਨ ਉਹ ਸਾਡੇ ਲਈ ਇੰਨਾ ਇੰਪੋਰਟੈਂਟ ਨਹੀਂ ਹੈਗਾ, ਅਸੀਂ ਉਹਨੂੰ ਨਹੀਂ ਪੜਾਂਗੇ। ਸਾਰੇ ਵੀ ਨਹੀਂ ਪੜ੍ਹਨੇ, ਪੰਜ ਸੱਤ ਪੁਆਇੰਟ ਸਾਨੂੰ ਪਤਾ ਹੋਣੇ ਚਾਹੀਦੀ ਹੈ, ਠੀਕ ਹੈ। ਚਲੋ, ਹਾਂਜੀ ਹਾਂਜੀ ਮੀਡੀਅਮ ਤੁਸੀਂ ਪੰਜਾਬੀ 'ਚ ਲਿਖ ਸਕਦੇ ਹੋ, ਪੰਜਾਬੀ 'ਚ ਲਿਖ ਸਕਦੇ ਹੋ ਬੱਚੇ ਜ਼ਰੂਰ। ਚਲੋ ਬਾਕੀ ਜੇ ਕਿਸੇ ਦਾ ਕੋਈ ਡਾਊਟ ਹੋਊਗਾ ਨਾ ਪੀਸੀਐਸ ਨੂੰ ਲੈ ਕੇ, ਜਿਵੇਂ ਹੁਣ ਬੱਚੇ ਦਾ ਡਾਊਟ ਹੈ, ਯੋਗਮਾਨ, ਮੈਂ ਨਾ ਇਹਨਾਂ ਦੇ ਨੰਬਰ ਦਊਂਗਾ, ਤੁਸੀਂ ਮੇਰੇ ਨਾਲ ਗੱਲ ਕਰ ਲਿਓ, ਠੀਕ ਹੈ ਜੀ। ਆਪਦੀ ਟੀਮ ਦਾ ਨੰਬਰ ਦੇ ਕੇ ਜਾਊਂਗਾ, ਤੁਸੀਂ ਮੇਰੇ ਨਾਲ ਗੱਲਬਾਤ ਕਰ ਲਿਓ। ਮੈਂ ਲੋਕੇਸ਼ਨ ਦੇ ਕੇ ਜਾਊਂਗਾ, ਤੁਸੀਂ ਮੈਨੂੰ ਆ ਕੇ ਮਿਲ ਵੀ ਸਕਦੇ ਹੋ, ਕੋਈ ਚੱਕਰ ਨਹੀਂ। ਹੁਣ ਪਲੀਜ਼ ਪੜ੍ਹਾਈ ਤੇ ਫੋਕਸ ਕਰੋ। ਹੁਣ ਅਸੀਂ ਦੇਖੀਏ ਸਾਡੇ ਕੋਲ ਜੋ ਨਹਿਰਾਂ ਨੇ, ਸੋ ਇੰਡੀਅਨ ਪੰਜਾਬ ਦੇ ਵਿੱਚ ਸਭ ਤੋਂ ਪਹਿਲੀ ਆਪਾਂ ਦੇਖਾਂਗੇ ਸਰ ਸਰਹੰਦ ਕਨਾਲ। ਮੈਂ ਤੁਹਾਨੂੰ ਮੇਨ ਮੇਨ ਨਹਿਰਾਂ ਮੈਪ ਤੇ ਦਿਖਾਤੀਆਂ ਨੇ, ਸੋ ਇਹ ਨੋਟਸ ਤੁਹਾਨੂੰ ਮਿਲ ਜਾਣਗੇ, ਇਹਨੂੰ ਜ਼ਰੂਰ ਐਂਡ ਤੱਕ ਦੇਖਿਓ। ਸਰਹੰਦ ਕਨਾਲ ਸਭ ਤੋਂ ਪਹਿਲੇ ਨੰਬਰ ਤੇ। ਹੁਣ ਅਸੀਂ ਦੇਖ ਕੇ ਹਟੇ ਹਾਂ, ਸਭ ਤੋਂ ਪੁਰਾਣੀ ਨਹਿਰ ਹੈ ਜੀ, ਸਭ ਤੋਂ ਵੱਡੀ ਨਹਿਰ ਹੈ। ਐਂਡ ਇਹ ਸਟਾਰਟ ਕਿੱਥੋਂ ਹੁੰਦੀ ਹੈ? ਸਤਲੁਜ ਦਰਿਆ ਤੋਂ, ਤੇ ਕਿੱਥੋਂ? ਰੋਪੜ ਤੋਂ। ਮੈਂ ਕਿਹਾ ਸੀ ਨਾ ਰੋਪੜ ਹੈੱਡਵਰਕ ਮੇਨ ਹੈਗਾ ਆ। ਓਕੇ ਜੀ। ਹੁਣ ਰੋਪੜ ਹੈੱਡਵਰਕ ਤੋਂ ਨਿਕਲ ਕੇ ਇਹ ਮਾਲਵੇ ਦੇ ਏਰੀਏ ਨੂੰ ਜਿਹੜੀ ਪਾਣੀ ਦਿੰਦੀ ਹੈ, ਬਹੁਤ ਸੌਖੀ ਜੀ ਗੱਲ ਆ। ਉਦੋਂ ਬਾਅਦ ਹੈਗਾ ਅੱਪਰ ਬਾਰੀ ਦੁਆਬ ਕਨਾਲ। ਇਹ ਕਿੱਥੋਂ ਸਟਾਰਟ ਹੁੰਦੀ ਹੈ? ਰਾਵੀ ਰਿਵਰ ਤੋਂ। ਐਂਡ ਰਾਵੀ ਰਿਵਰ ਤੋਂ ਕਿੱਥੋਂ? ਮਾਧੋਪੁਰ ਤੋਂ। ਆਪਾਂ ਹੁਣੀ ਦੇਖ ਕੇ ਹਟੇ ਮਾਧੋਪੁਰ ਹੈੱਡਵਰਕ ਤੋਂ। ਇਹ ਮਾਝੇ ਦੇ ਏਰੀਏ ਨੂੰ ਪਾਣੀ ਦਿੰਦੀ ਹੈ, ਅੰਮ੍ਰਿਤਸਰ ਸਾਹਿਬ ਹੋ ਗਿਆ, ਗੁਰਦਾਸਪੁਰ ਦਾ ਏਰੀਆ ਹੋ ਗਿਆ, ਉੱਥੇ ਖੇਤੀ ਲਈ ਤੇ ਪੀਣ ਵਾਲੇ ਬਹੁਤ ਸਾਰੇ ਏਰੀਏ ਨੂੰ ਪਾਣੀ ਦਿੰਦੀ ਹੈ। ਉਦੋਂ ਬਾਅਦ ਸਾਡੇ ਕੋਲ ਹੈਗਾ ਬਿਸਤ ਦੁਆਬ ਕਨਾਲ। ਇਹ ਮੈਂ ਤੁਹਾਨੂੰ ਦੱਸਿਆ ਸੀਗਾ, ਜਿਹੜੀ ਰੋਪੜ ਤੋਂ ਸਟਾਰਟ ਹੁੰਦੀ ਹੈ, ਸਤਲੁਜ ਦਰਿਆ ਤੋਂ ਨਿਕਲਦੀ ਹੈ, ਐਂਡ ਇਹ ਸਾਨੂੰ ਦੁਆਬੇ ਦਾ ਏਰੀਆ, ਜਿਹੜਾ ਹੁਸ਼ਿਆਰਪੁਰ ਦਾ ਏਰੀਆ ਹੋ ਗਿਆ, ਜਲੰਧਰ ਵਾਲਾ ਏਰੀਆ ਹੋ ਗਿਆ, ਕਪੂਰਥਲੇ ਵਾਲਾ ਏਰੀਆ ਹੋ ਗਿਆ, ਨਵੇਂ ਸ਼ਹਿਰ ਵਾਲਾ ਏਰੀਆ ਹੋ ਗਿਆ, ਉਧਰ ਨੂੰ ਇਹ ਆਪਣੀਆਂ ਸੇਵਾਵਾਂ ਦਿੰਦੀ ਹੈ। ਸੋ ਇਹ ਬਿਸਤ ਦੁਆਬ ਕਨਾਲ ਹੋ ਗਈ। ਉਸ ਤੋਂ ਬਾਅਦ ਰਾਜਸਥਾਨ ਫੀਡਰ ਕਹਿ ਲਓ ਜਾਂ ਫਿਰ ਇੰਦਰਾ ਗਾਂਧੀ ਕਨਾਲ ਕਹਿ ਲਓ। ਵੈਸੇ ਤਾਂ ਇਹ ਪ੍ਰਾਇਮਰਲੀ ਰਾਜਸਥਾਨ ਦੇ ਲਈ ਬਣਾਈ ਗਈ ਸੀਗੀ, ਹਰੀਕੇ ਤੋਂ ਸਟਾਰਟ ਹੁੰਦੀ ਹੈ ਜਿੱਥੇ ਸਤਲੁਜ ਤੇ ਬਿਆਸ ਆ ਕੇ ਮਿਲਦੇ ਆ, ਬਟ ਫਿਰ ਵੀ ਇਹ ਕੁਝ ਕੁ ਏਰੀਆ ਪੰਜਾਬ ਦਾ ਹੈਗਾ ਜਿੱਥੇ ਆਪਣੀ ਇਹ ਸੇਵਾ ਦਿੰਦੀ ਹੈ, ਜਿਹੜਾ ਕਿ ਮਾਲਵੇ ਦੇ ਵਿੱਚ ਹੈ। ਉਸ ਤੋਂ ਬਾਅਦ ਸਾਡੇ ਕੋਲ ਮਾਲਵਾ ਕਨਾਲ, ਜਿਹਦੀ ਮੈਂ ਗੱਲ ਕੀਤੀ, ਨਵੀਂ ਜਿਹੜੀ ਕਨਾਲ ਪ੍ਰਪੋਜ਼ ਕੀਤੀ ਹੈ ਪੰਜਾਬ ਸਰਕਾਰ ਨੇ ਵੀ ਅਸੀਂ ਇਹਨੂੰ ਬਣਾਵਾਂਗੇ। ਸੋ ਮਾਲਵਾ ਕਨਾਲ ਦੀ ਗੱਲ ਕਰ ਲਈਏ ਤਾਂ ਮਾਲਵਾ ਕਨਾਲ ਬਾਰੇ ਦੋ ਤਿੰਨ ਪੁਆਇੰਟ ਜ਼ਰੂਰ ਯਾਦ ਰੱਖ ਲਿਓ। ਪਹਿਲੀ ਗੱਲ, ਇਹ ਨਵਾਂ ਬਣਨ ਜਾ ਰਿਹਾ ਪ੍ਰੋਜੈਕਟ ਹੈ, ਠੀਕ ਹੈ। ਇਹਦੇ ਨਾਲ ਅਸੀਂ ਪੰਜਾਬ ਦਾ ਜੋ ਮਾਲਵੇ ਦਾ ਏਰੀਆ ਆ ਉਹਨੂੰ ਹੋਰ ਜ਼ਿਆਦਾ ਇਰੀਗੇਸ਼ਨ ਪ੍ਰੋਵਾਈਡ ਕਰਾਂਗੇ, ਸਿੰਚਾਈ ਪ੍ਰੋਵਾਈਡ ਕਰਾਂਗੇ। ਇਹ ਸਾਨੂੰ ਦੋ ਹਜ਼ਾਰ ਕਿਊਸਿਕ ਪਾਣੀ ਲਿਜਾਂਦੀ ਵਿਖੂਗੀ। ਇਹਦੀ ਸ਼ੁਰੂਆਤ ਹਰੀਕੇ ਹੈੱਡਵਰਕ ਤੋਂ ਹੋਇਆ ਕਰੂਗੀ, ਯਾਨੀ ਕਿ ਉੱਥੋਂ ਇਹ ਚੱਲੂਗੀ ਤੇ ਲਗਭਗ ਇਹ ਦੋ ਲੱਖ ਹੈਕਟੇਅਰ ਨੂੰ ਸਿੰਚਾਈ ਦੇਊਗੀ। ਇਹਦੀ ਲੰਬਾਈ ਡੇਢ ਸੌ ਕਿਲੋਮੀਟਰ ਦੇ ਅਰਾਊਂਡ ਹੈਗੀ ਆ। ਸੋ ਫਿਰੋਜ਼ਪੁਰ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਬਠਿੰਡੇ ਦਾ ਏਰੀਆ, ਇਹ ਜਿਹੜੇ ਜ਼ਿਲ੍ਹੇ ਪੈਂਦੇ ਇਸ ਏਰੀਏ ਵਿੱਚ, ਉਹਨਾਂ ਜ਼ਿਲ੍ਹਿਆਂ ਨੂੰ ਇਹ ਪਾਣੀ ਦੇਊਗੀ। ਉੱਥੇ ਸਿੰਚਾਈ ਦੇ ਲਈ ਗਰਾਊਂਡ ਵਾਟਰ ਉੱਪਰ ਆਊਗਾ ਤੇ ਨਾਲ ਦੀ ਨਾਲ ਹੀ ਜਿਹੜੇ ਲੋਕੀ ਉਹਨਾਂ ਨੂੰ ਪੀਣ ਦੇ ਲਈ ਵੀ ਪਾਣੀ ਇਸ ਨਹਿਰ ਤੋਂ ਜ਼ਰੂਰ ਮਿਲੂਗਾ। ਹੁਣ ਇਹਨਾਂ ਨਹਿਰਾਂ ਨੂੰ ਜੇ ਮੈਂ ਮਾਲਵਾ ਕਨਾਲ ਦੀ ਗੱਲ ਕਰਾਂ ਤਾਂ ਮੈਪ ਬਹੁਤ ਜ਼ਰੂਰੀ ਹੈ, ਦੇਖੋ ਜੀ। ਸੋ ਇਹ ਮਾਲਵਾ ਕਨਾਲ ਹੋ ਗਈ ਐਂਡ ਇਹ ਹਰੀਕੇ ਤੋਂ ਨਿਕਲੂਗੀ। ਹੁਣ ਯਾਦ ਰੱਖਿਓ, ਇਹਦੇ ਜਦੋਂ ਆਪਾਂ ਵਗਣ ਦੀ ਗੱਲ ਕਰਦੇ ਹਾਂ, ਲੈਫਟ ਹੈਂਡ ਸਾਈਡ ਇਸ ਮਾਲਵਾ ਕਨਾਲ ਦੇ ਸਾਨੂੰ ਰਾਜਸਥਾਨ ਫੀਡਰ ਤੇ ਸਰਹੰਦ ਫੀਡਰ ਵੇਖਣ ਨੂੰ ਮਿਲੂਗਾ, ਦੇਖੋ ਜੀ, ਠੀਕ ਹੈ। ਐਂਡ ਇਹ ਕਨਾਲ ਸਾਡੇ ਕੋਲ ਇੱਧਰ ਹੈ ਤੇ ਇਹ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਾ ਕੇ ਕਨਾਲ ਖਤਮ ਹੋ ਜਾਂਦੀ। ਇਹਦੀ ਲੰਬਾਈ ਵਗੈਰਾ, ਕਿੰਨੇ ਏਰੀਆ ਲੈ ਕੇ ਜਾਊਗੀ, ਕਿਹੜੇ ਕਿਹੜੇ ਜ਼ਿਲ੍ਹੇ ਨੂੰ ਸਰਵ ਕਰੂਗੀ, ਇਹ ਜ਼ਰੂਰ ਅਸੀਂ ਧਿਆਨ ਦੇ ਵਿੱਚ ਰੱਖਣਾ। ਸੋ ਜੇ ਅਸੀਂ ਪੰਜ ਛੇ ਨਹਿਰਾਂ ਇੰਨੀਆਂ ਕੁ ਯਾਦ ਰੱਖ ਲਈਆਂ ਤਾਂ ਸਾਡਾ ਆਨਸਰ ਵਧੀਆ ਫਰੇਮ ਹੋ ਜਾਊਗਾ। ਸਾਨੂੰ ਸਾਰੀਆਂ ਨਹਿਰਾਂ ਨਹੀਂ ਪੜ੍ਹਨੀਆਂ ਪੈਣੀਆਂ। ਜੇ ਕਨਾਲ ਸਿਸਟਮ ਤੇ ਕੁਐਸਚਨ ਆਊਗਾ, ਕਿੱਦਾਂ ਦਾ ਆਊਗਾ, ਮੈਂ ਦੱਸੂਗਾ ਅੱਗੇ ਜਾ ਕੇ, ਠੀਕ ਹੈ। ਬਟ ਇੰਨਾ ਕੁ ਕੰਟੈਂਟ ਤੁਹਾਨੂੰ ਯਾਦ ਹੋਵੇ ਘੱਟੋ ਘੱਟ। ਚਲੋ, ਨਾਲ ਦੋ ਮੈਪ ਹੋ ਗਿਆ, that's great. ਹੁਣ ਜਦੋਂ ਨਹਿਰੀ ਸਿਸਟਮ ਬਣ ਗਿਆ ਤਾਂ ਅਕਸਰ ਅਸੀਂ ਪੇਪਰ 'ਚ, ਹਾਂ, ਇੱਕ ਹੋਏਗੀ ਭਾਖੜਾ ਮੇਨ ਲਾਈਨ, ਜਿਹੜੀ ਭਾਖੜਾ ਮੇਨ ਲਾਈਨ ਆ, ਇਹ ਭਾਖੜਾ ਨੰਗਲ ਡੈਮ ਪ੍ਰੋਜੈਕਟ ਦਾ ਹੀ ਹਿੱਸਾ ਆ। ਇਹ ਪੰਜਾਬ ਦੇ ਵਿੱਚੋਂ ਪਾਣੀ ਲੈ ਕੇ ਜਾਂਦੀ ਹੈ ਹਰਿਆਣੇ ਤੇ ਰਾਜਸਥਾਨ ਨੂੰ, ਇਹ ਆਪਣੀ ਸੇਵਾ ਦਿੰਦੀ ਹੈ ਤੇ ਇਹ ਨੰਗਲ ਡੈਮ ਤੋਂ ਸਟਾਰਟ ਹੁੰਦੀ ਹੈ। ਨੰਗਲ ਜੋ ਡੈਮ ਹੈ ਉੱਥੋਂ ਇਹ ਸਟਾਰਟ ਹੁੰਦੀ ਹੈ। ਪੁਆਇੰਟ ਨੋਟ ਕਰ ਲਿਓ, ਇੱਥੇ ਨਹੀਂ ਲਿਖਿਆ ਸੀਗਾ, ਸੋ ਮੈਂ ਤੁਹਾਨੂੰ ਤਾਂ ਦੱਸਦਾ ਨੰਗਲ ਤੋਂ। ਲਓ ਜੀ, ਉਸ ਤੋਂ ਬਾਅਦ ਸਾਡੇ ਕੋਲ ਜੇ ਆਪਾਂ ਅੱਗੇ ਚੱਲਦੇ ਹਾਂ, ਹੁਣ ਮੈਂ ਇੱਕ ਟੇਬਲ ਦਿੱਤਾ ਆ। ਇਸ ਟੇਬਲ ਦੇ ਵਿੱਚ ਜਿਹੜੀਆਂ ਮੇਨ ਮੇਨ ਨਹਿਰਾਂ ਨੇ, ਠੀਕ ਹੈ, ਕੁਛ ਆਪਾਂ ਪੜ੍ਹ ਲਈਆਂ, ਕੁਛ ਸਾਡੇ ਕੋਲ ਨਵੀਆਂ ਨੇ। ਐਗਜ਼ਾਮਪਲ ਦੇ ਲਈ ਆਪਾਂ ਯੂ ਬੀ ਡੀ ਸੀ ਪੜ੍ਹ ਲਈ ਆ, ਆਪਾਂ ਸਰਹੰਦ ਕਨਾਲ ਪੜ੍ਹ ਲਈ ਆ, ਭਾਖੜਾ ਮੇਨ ਕਨਾਲ ਪੜ੍ਹ ਲਈ ਆ, ਬਿਸਤ ਦੁਆਬ ਕਨਾਲ ਪੜ੍ਹ ਲਈ ਆ, ਸਰਹੰਦ ਫੀਡਰ ਤੇ ਰਾਜਸਥਾਨ ਫੀਡਰ ਮੈਂ ਤੁਹਾਨੂੰ ਦਿਖਾਤੀ ਆ, ਕੰਢੀ ਕਨਾਲ ਪੜ੍ਹ ਲਈ ਆ ਤੇ ਮਾਲਵਾ ਕਨਾਲ ਆਪਾਂ ਪੜ੍ਹੀ ਹੋਈ ਇੱਥੇ ਨਹੀਂ ਹੈਗੀ। ਸੋ ਇੱਕ ਟੇਬਲ ਦੀ ਫਾਰਮ 'ਚ ਦੱਸਿਆ ਹੋਇਆ ਵੀ ਕਿੱਥੋਂ ਕਿੱਥੋਂ ਇਹ ਸਟਾਰਟ ਹੁੰਦੀਆਂ ਨੇ, ਕਿਹੜੇ ਕਿਹੜੇ ਏਰੀਏ ਨੂੰ ਇਹ ਆਪਣਾ ਪਾਣੀ ਦਿੰਦੀਆਂ ਨੇ। ਟੇਬਲ ਦੀ ਫਾਰਮ 'ਚ ਰਿਵੀਜ਼ਨ ਦੇ ਲਈ ਸੌਖਾ ਹੋ ਗਿਆ। ਗੋਟ it? ਇਸ ਤੋਂ ਕਲੀਅਰ ਹੋ ਗਿਆ। ਹੁਣ ਜਦੋਂ ਅਸੀਂ ਅੱਗੇ ਚੱਲਦੇ ਹਾਂ ਕਿ ਬਈ ਇਹਨਾਂ ਦਾ ਇੰਪੈਕਟ ਕੀ ਪਿਆ, ਅਸੀਂ ਨਹਿਰਾਂ ਬਣਾਈਆਂ ਇੰਨੀਆਂ, ਸਰਕਾਰ ਨੇ, ਸਾਡੀ ਸਰਕਾਰ ਨੇ, ਇਦੋਂ ਪਹਿਲਾਂ ਦੀਆਂ ਜਿਹੜੀਆਂ ਅੰਗਰੇਜ਼ਾਂ ਦੀਆਂ ਸਰਕਾਰਾਂ ਨੇ ਇੰਨੀਆਂ ਨਹਿਰਾਂ ਬਣਾਈਆਂ, ਉਹਦਾ ਫਰਕ ਕੀ ਪਿਆ, ਉਹਦਾ ਬੈਨੀਫਿਟ ਕੀ ਹੋਇਆ, ਐਗਰੀਕਲਚਰ ਦਾ ਇੰਪੈਕਟ ਕੀ ਪਿਆ ਆ, ਇਕੋਨਮੀ ਦਾ ਇੰਪੈਕਟ ਕੀ ਪਿਆ। ਸੋ ਸਭ ਤੋਂ ਪਹਿਲੇ ਨੰਬਰ ਤੇ ਦੇਖਿਆ ਜਾਵੇ, ਗ੍ਰੀਨ ਰੈਵੋਲੂਸ਼ਨ ਕਹਿੰਦੇ ਜੇ ਕਿਤੇ ਨਾ ਕਿਤੇ ਸਫਲ ਹੋਇਆ ਤਾਂ ਉਹਦੇ ਪਿੱਛੇ ਨਹਿਰੀ ਸਿਸਟਮ ਦਾ ਬਹੁਤ ਵੱਡਾ ਯੋਗਦਾਨ ਰਿਹਾ। ਸੋ ਸਭ ਤੋਂ ਪਹਿਲਾ ਪੁਆਇੰਟ, ਗ੍ਰੀਨ ਰੈਵੋਲੂਸ਼ਨ ਨੂੰ ਸਫਲ ਕਰਨ ਦੇ ਵਿੱਚ ਨਹਿਰੀ ਤੰਤਰ ਦਾ ਇੱਕ ਬਹੁਤ ਵੱਡਾ ਯੋਗਦਾਨ ਰਿਹਾ। ਉਸ ਤੋਂ ਬਾਅਦ ਕ੍ਰੌਪਿੰਗ ਪੈਟਰਨ, ਸਿੰਚਾਈ। ਹੁਣ ਦੇਖੋ, ਨਹਿਰੀ ਤੰਤਰ ਨੂੰ ਸਿੰਪਲ ਐ ਮੰਨ ਕੇ ਚੱਲੋ ਵੀ ਤੁਹਾਡੇ ਕੋਲੇ ਇੱਕ ਸਿੰਚਾਈ ਦਾ ਸਾਧਨ ਆ ਗਿਆ। ਜਦੋਂ ਸਿੰਚਾਈ ਦਾ ਸਾਧਨ ਆ ਗਿਆ, ਇਰੀਗੇਸ਼ਨ ਦੀ ਫੈਸਿਲਿਟੀ ਆ ਗਈ ਆ, ਉਹਦੇ ਫਾਇਦੇ ਕੀ ਹੋਣਗੇ? ਆਪਾਂ ਕੀ ਦੇਖਿਆ, ਗ੍ਰੀਨ ਰੈਵੋਲੂਸ਼ਨ ਕਿਉਂ ਸਫਲ ਹੋ ਪਾਇਆ? ਕਿਉਂਕਿ ਸਾਡੇ ਕੋਲੇ ਇਰੀਗੇਸ਼ਨ ਦੀ ਫੈਸਿਲਿਟੀ ਸੀਗੀ। ਕ੍ਰੌਪਿੰਗ ਪੈਟਰਨ, ਸਾਡੇ ਕੋਲ ਜੇ ਇਰੀਗੇਸ਼ਨ ਦੀ ਫੈਸਿਲਿਟੀ ਹੈਗੀ, ਅਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਫਸਲ ਬੀਜ ਸਕਦੇ ਹਾਂ, ਇੱਕ ਤੋਂ ਜ਼ਿਆਦਾ ਫਸਲਾਂ ਬੀਜ ਸਕਦੇ ਹਾਂ, ਬੇਮੌਸਮੀਆਂ ਫਸਲਾਂ ਬੀਜ ਸਕਦੇ ਹਾਂ। ਸੋ ਇਹ ਫਾਇਦਾ ਹੋ ਗਿਆ ਜੀ ਕ੍ਰੌਪਿੰਗ ਪੈਟਰਨ। ਈਵਨ ਅਸੀਂ ਝੋਨੇ ਕਣਕ ਦੀ ਗੱਲ ਕਰ ਲਈਏ, ਭਾਵੇਂ ਝੋਨੇ ਨੂੰ, ਰਾਈਸ ਨੂੰ ਪ੍ਰੋਡਕਸ਼ਨ ਕਰਨ ਦੀ ਵਾਟਰ ਕੈਪੇਬਿਲਿਟੀ ਮੀਂਹ ਦੇ ਅਕੋਰਡਿੰਗ ਸਾਡੇ ਪੰਜਾਬ 'ਚ ਨਹੀਂ ਹੈਗੀ, ਲੇਕਿਨ ਅਸੀਂ ਬਹੁਤ ਵਧੀਆ ਤਰੀਕੇ ਨਾਲ ਇੱਥੇ ਕਰ ਰਹੇ ਹਾਂ। ਅਸੀਂ ਇੰਨਾ ਕਿ ਇੱਥੇ ਜ਼ਿਆਦਾ ਝੋਨਾ ਪੈਦਾ ਕਰ ਰਹੇ ਹਾਂ ਵੀ ਪੰਜਾਬ ਨੂੰ ਬ੍ਰੈਡ ਬਾਸਕਟ ਆਫ ਇੰਡੀਆ ਕਿਹਾ ਜਾ ਰਿਹਾ, ਠੀਕ ਹੈ। ਸੋ ਇਹ ਵੀ ਸਾਡੇ ਕੋਲੇ ਹੋ ਗਿਆ। ਅਸੀਂ ਦੋ ਤੋਂ ਤਿੰਨ ਫਸਲਾਂ ਇਸ ਟਾਈਮ ਆਪਣੇ ਪੰਜਾਬ ਦੇ ਵਿੱਚ ਖੇਤੀ ਕਰ ਰਹੇ ਹਾਂ, ਕਿਉਂਕਿ ਸਾਡੇ ਕੋਲ ਇਰੀਗੇਸ਼ਨ ਦੀ ਫੈਸਿਲਿਟੀ ਹੈ, ਪਾਣੀ ਦੀ ਫੈਸਿਲਿਟੀ ਹੈਗੀ ਹੈ। ਉਦੋਂ ਬਾਅਦ ਜਦੋਂ ਪਾਣੀ ਦੀ ਫੈਸਿਲਿਟੀ ਹੁੰਦੀ ਹੈ ਤਾਂ ਕਲਟੀਵੇਟਡ ਲੈਂਡ ਐਕਸਪੈਂਡ ਹੋ ਜਾਂਦੀ ਹੈ। ਸੋ ਜਿੱਥੇ ਸਾਡੇ ਕੋਲੇ ਕੋਈ ਇਦਾਂ ਦਾ ਏਰੀਆ ਹੈ ਜਿੱਥੇ ਹੁਣ ਪਾਣੀ ਹੈਗਾ, ਉੱਥੇ ਖੇਤੀ ਕਰ ਲਾਂਗੇ ਆਪਾਂ, ਕੋਈ ਕਿਨਾਰਾ ਛੱਡਾਂਗੇ ਨਹੀਂ। ਸੋ ਇਹ ਫਾਇਦਾ ਹੋ ਗਿਆ ਵੀ ਸਾਡੇ ਕੋਲੇ ਜੋ ਕਲਟੀਵੇਟ ਕਲਟੀ ਕਲਟੀਵੇਬਲ ਲੈਂਡ ਹੈਗੀ ਆ, ਉਹਦੀ ਵੀ ਐਕਸਪੈਂਸ਼ਨ ਸਾਨੂੰ ਵੇਖਣ ਨੂੰ ਮਿਲੀ ਹੈ। ਇਹਦੇ ਨਾਲ ਨਾਲ ਜਦੋਂ ਫਿਰ ਵਧੀਆ ਖੇਤੀ ਹੁੰਦੀ ਹੈ, ਲੋਕਾਂ ਕੋਲ ਪੈਸਾ ਆਉਂਦਾ ਆ, ਤਾਂ ਇਕਨੋਮਿਕ ਪ੍ਰੋਸਪੈਰਿਟੀ ਵੀ ਵੱਧਦੀ ਆ। ਆਪਾਂ ਨੂੰ ਪਤਾ ਹੈ ਕਿ ਪੰਜਾਬ ਦੇ ਕਿਸਾਨਾਂ ਦੀ ਜੋ ਇਨਕਮ ਹੈ ਉਹ ਬਾਕੀ ਕਿਸਾਨਾਂ ਨਾਲੋਂ ਕਾਫੀ ਵਧੀਆ ਆ, ਕਿਉਂਕਿ ਇੱਥੋਂ ਇਰੀਗੇਸ਼ਨ ਫੈਸਿਲਿਟੀ ਆਪਣੇ ਪੰਜਾਬ 'ਚ ਬਹੁਤ ਵਧੀਆ ਆ, ਪੰਜਾਬ ਦੇ ਵਿੱਚ ਮੰਡੀ ਸਿਸਟਮ ਬਹੁਤ ਵਧੀਆ। ਸੋ ਇਹਦਾ ਫਾਇਦਾ ਸਾਨੂੰ ਵੇਖਣ ਨੂੰ ਮਿਲਦਾ ਆ।
ਤਾਂ ਕਰਕੇ ਇਕਨੋਮੀ ਇਹਦੇ ਨਾਲ ਨਾਲ ਹੀ ਇਲੈਕਟ੍ਰਿਸਿਟੀ ਦੇ ਕੋਸਟ ਸੇਵਿੰਗ ਹੋ ਗਿਆ। ਹੁਣ ਜਦੋਂ ਨਹਿਰਾਂ ਹੋਣਗੀਆਂ ਤੇ ਅਸੀਂ ਮੋਟਰਾਂ ਘੱਟ ਚਲਾਵਾਂਗੇ, ਸਾਡੀ ਬਿਜਲੀ ਬਚ ਜੂਗੀ, ਠੀਕ ਹੈ ਨਾ? ਇਹ ਵੀ ਫਾਇਦਾ ਆ। ਦੂਜੇ ਨੰਬਰ ਦੇ ਉੱਤੇ ਸਾਡੇ ਪੈਸੇ ਬਚ ਗਏ, ਸਾਡੀ ਬਿਜਲੀ ਬਚ ਗਈ, ਇਹ ਸਾਨੂੰ ਫਾਇਦਾ ਹੋ ਗਿਆ। ਗਰਾਊਂਡ ਵਾਟਰ ਬਚਦਾ, ਹਾਂਜੀ ਬਚਦਾ। ਨਹਿਰਾਂ ਦੇ ਅਸੀਂ ਪਾਣੀ ਨੂੰ ਯੂਜ਼ ਕਰ ਲਾਂਗੇ, ਧਰਤੀ ਹੇਠੋਂ ਪਾਣੀ ਘੱਟ ਕੱਢਾਂਗੇ, ਸਾਨੂੰ ਇਹ ਵੀ ਫਾਇਦਾ ਹੋ ਜਾਊਗਾ। ਸੋ ਸਾਡਾ ਗਰਾਊਂਡ ਵਾਟਰ ਵੀ ਕਿਤੇ ਨਾ ਕਿਤੇ ਸੇਵ ਹੁੰਦਾ ਆ। ਹੁਣ ਜੇ ਆਪਾਂ ਸੋਸ਼ੋ ਕਲਚਰਲ ਇੰਪੈਕਟ ਦੀ ਗੱਲ ਕਰ ਲਈਏ, ਇਹਦਾ ਸੋਸਾਇਟੀ ਉੱਤੇ ਕੀ ਇੰਪੈਕਟ ਪਿਆ ਆ? ਸਭ ਤੋਂ ਵੱਡੀ ਗੱਲ, ਮੰਨ ਲਓ ਕੋਈ ਇਦਾਂ ਦਾ ਏਰੀਆ ਸੀਗਾ ਜਿਹੜਾ ਪਹਿਲਾਂ ਇਰੀਗੇਟਡ ਨਹੀਂ ਸੀਗਾ, ਉੱਥੇ ਪਾਣੀ ਦੀ ਫੈਸਿਲਿਟੀ ਨਹੀਂ ਸੀਗੀ, ਲੇਕਿਨ ਹੁਣ ਉੱਥੇ ਫੈਸਿਲਿਟੀ ਪਾਣੀ ਦੀ ਹੋ ਚੁੱਕੀ ਹੈ, ਤਾਂ ਫਿਰ ਉੱਥੇ ਲੋਕੀ ਮੂਵ ਕਰ ਜਾਂਦੇ ਆ, ਉੱਥੇ ਰਹਿ ਕੇ ਖੇਤੀ ਕਰਨਗੇ। ਉੱਥੇ ਫਿਰ ਹੋ ਸਕਦਾ ਕੋਈ ਬੰਦਾ ਕੰਮ ਦੇ ਲਈ ਵੀ ਆ ਜਾਵੇ, ਲੇਬਰ ਲਈ ਵੀ ਆ ਜਾਵੇ। ਸੋ ਇਸ ਤਰੀਕੇ ਨਾਲ ਜਿੱਥੇ ਇਰੀਗੇਸ਼ਨ ਫੈਸਿਲਿਟੀ ਹੋਊਗੀ, ਜਿੱਥੇ ਸਾਡੇ ਕੋਲੇ ਕੈਨਾਲ ਸਿਸਟਮ ਦੀ ਫੈਸਿਲਿਟੀ ਹੋਊਗੀ, ਉੱਥੇ ਮਾਈਗ੍ਰੇਸ਼ਨ ਵੀ ਜ਼ਰੂਰ ਹੋਊਗੀ ਤੇ ਸੈਟਲਮੈਂਟ ਹੋ ਜਾਊਗੀ, ਲੋਕੀ ਰਹਿਣ ਲੱਗ ਪੈਣਗੇ। ਐਗਜ਼ਾਮਪਲ ਦੇ ਲਈ ਮੰਨ ਲਓ ਕੋਈ ਇਦਾਂ ਦਾ ਏਰੀਆ ਆ, ਫੋਰ ਐਗਜ਼ਾਮਪਲ ਇੱਕ ਜ਼ਿਲ੍ਹਾ ਆ ਜਿੱਥੇ ਪਹਿਲਾਂ ਲੋਕ ਨਹੀਂ ਸੀ ਰਹਿੰਦੇ, ਜ਼ਮੀਨ ਹੈਗੀ ਲੇਕਿਨ ਖੇਤੀ ਨਹੀਂ ਸੀ ਹੁੰਦੀ, ਬਟ ਉੱਥੇ ਪਾਣੀ ਪਹੁੰਚ ਗਿਆ, ਲੋਕੀ ਕਹਿੰਦੇ ਚਲੋ ਆਪਾਂ ਘਰ ਹੁਣ ਉੱਥੇ ਪਾ ਲੈਂਦੇ ਹਾਂ। ਫਿਰ ਉੱਥੇ ਲੇਬਰ ਵਾਲੇ ਵੀ, ਉਹਨਾਂ ਨੂੰ ਵੀ ਕੰਮ ਮਿਲੂਗਾ, ਉਹਨਾਂ ਨੇ ਵੀ ਆਪਦਾ ਘਰ ਪਾ ਲਿਆ, ਸੈਟਲਮੈਂਟ ਹੋ ਗਈ, ਠੀਕ ਹੈ। ਇਹਦੇ ਨਾਲ ਨਾਲ ਹੀ ਸਟੈਂਡਰਡ ਆਫ ਲਿਵਿੰਗ ਵੱਧ ਜਾਂਦਾ ਆ। ਸੋ ਸੋਸ਼ੋ ਕਲਚਰਲ, ਜਦੋਂ ਖੇਤੀ ਵਧੀਆ ਹੁੰਦੀ ਹੈ, ਪਾਣੀ ਟਾਈਮ ਤੇ ਮਿਲ ਗਿਆ ਫਸਲ ਨੂੰ, ਝਾੜ ਵਧੀਆ ਨਿਕਲ ਆਇਆ, ਪੈਸੇ ਵਧੀਆ ਆ ਗਏ, ਤਾਂ ਫਿਰ ਦੋ ਤਿੰਨ ਸੂਟ ਬੰਦਾ ਨਵੇਂ ਲੈ ਲੈਂਦਾ ਆ, ਹੈ ਨਾ? ਸੋ ਲਿਵਿੰਗ ਸਟਾਈਲ ਜਿਹੜਾ ਹੈਗਾ ਸਾਡਾ, ਸਟੈਂਡਰਡ ਆਫ ਲਿਵਿੰਗ we grow ਕਰਦਾ ਆ। ਅਸੀਂ ਵਧੀਆ ਵਧੀਆ ਕਹਿ ਲਓ ਫਿਰ ਰੋਜ਼ ਹੁੰਦਾ ਵੀ ਹੁਣ ਅਸੀਂ ਆਹ ਫਰੂਟ ਖਾ ਲਈਏ, ਸ਼ਹਿਰ ਘੁੰਮ ਆਈਏ ਟਾਈਪ, ਉਹ ਚੀਜ਼ਾਂ ਵੀ ਗਰੋ ਕਰਦੀਆਂ ਨੇ। ਇਹ ਸਾਡੇ ਕੋਲ ਇੰਪੈਕਟ ਨੇ ਸਾਡੀ ਕੈਨਾਲ ਸਿਸਟਮ ਦੇ। ਉਹਦੇ ਨਾਲ ਨਾਲ ਹੀ ਅਰਬਨਾਈਜੇਸ਼ਨ ਹੁੰਦੀ ਹੈ। ਹਾਂਜੀ, ਹੁਣ ਜਦੋਂ ਕੋਈ ਏਰੀਆ ਡਿਵੈਲਪ ਕਰਦਾ, ਉੱਥੇ ਖੇਤੀ ਡਿਵੈਲਪ ਹੋ ਗਈ, ਲੋਕਾਂ ਦੀਆਂ ਜ਼ਰੂਰਤਾਂ ਉੱਥੇ ਵੱਧ ਜਾਂਦੀਆਂ ਆ। ਜਦੋਂ ਲੋਕਾਂ ਦੀਆਂ ਜ਼ਰੂਰਤਾਂ ਵੱਧਦੀਆਂ, ਫਿਰ ਉਹ ਸ਼ਹਿਰ ਵੱਲ ਨੂੰ ਭੱਜਦੇ ਆ। ਫਿਰ ਲੋਕੀ ਸੋਚਦੇ ਵੀ ਚਲੋ ਆਪਾਂ ਦੁਕਾਨ ਪਿੰਡ 'ਚ ਹੀ ਪਾ ਲੈਂਦੇ ਹਾਂ। ਹੌਲੀ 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 ਉਸ ਏਰੀਏ ਵਿੱਚ ਅਰਬਨਾਈਜੇਸ਼ਨ ਵੀ ਗਰੋ ਕਰਨ ਲੱਗ ਪੈਂਦੀ ਹੈ ਜਿੱਥੇ ਕੈਨਾਲ ਸਿਸਟਮ ਡਿਵੈਲਪ ਹੁੰਦਾ ਆ। ਇਹਦੇ ਨਾਲ ਨਾਲ ਹੀ ਸਾਡਾ ਸੌਂਗ ਲਿਟਰੇਚਰ ਦੇ ਵਿੱਚ ਹੁਣ ਨਹਿਰਾਂ ਆਉਣ ਲੱਗ ਪਈਆਂ ਹੈਂ, ਪੰਜਾਬ ਕਾ ਨਹਿਰ ਮੁੜ ਮੁੜ ਯਾਦ ਸਤਾਵੇ ਪੰਜਾਬ ਕਾ ਨਹਰ ਜੀ। ਸੋ ਚਲੋ ਉਹ ਵਾਲਾ ਨਹਰ ਨਹੀਂ, ਲੇਕਿਨ ਹਾਂ ਸਾਡੇ ਕੋਲੇ ਨਹਿਰਾਂ ਉੱਤੇ ਗਾਣੇ ਬਣੇ ਹੋਏ ਨੇ, ਪਾਣੀਆਂ ਉੱਤੇ ਗਾਣੇ ਬਣੇ ਹੋਏ ਨੇ। ਸੋ ਕਿਤੇ ਨਾ ਕਿਤੇ ਨਹਿਰੀ ਤੰਤਰ ਜਿਹੜਾ ਹੈਗਾ ਉਹ ਸਾਡੇ ਕਲਚਰ ਦਾ ਵੀ ਹਿੱਸਾ ਬਣ ਜਾਂਦਾ। ਸੋ ਅਸੀਂ ਇਹਦੇ ਖੇਤੀਬਾੜੀ ਤੇ ਕੀ ਇੰਪੈਕਟ ਪੈਣਗੇ ਇਸ ਨਹਿਰੀ ਸਿਸਟਮ ਦੇ, ਇਕੋਨਮੀ ਉੱਤੇ ਕੀ ਇੰਪੈਕਟ ਹੈ, ਸੁਸਾਇਟੀ ਉੱਤੇ ਕੀ ਇੰਪੈਕਟ ਹੈ, ਅਸੀਂ ਦੇਖ ਚੁੱਕੇ ਹਾਂ। ਹੁਣ ਇਹਨੂੰ ਦੇਖ ਕੇ ਚੈਲੰਜ ਕੀ ਆਉਂਦੇ ਆ? ਮਤਲਬ ਅਸੀਂ ਨਹਿਰੀ ਸਿਸਟਮ ਤਾਂ ਬਣਾ ਲਿਆ, ਉਹਨੂੰ ਲੈ ਕੇ ਉਹ ਚੈਲੰਜ ਤਾਂ ਹੋਣਗੇ, ਕੋਈ ਸਮੱਸਿਆਵਾਂ ਵੀ ਆਉਂਦੀਆਂ ਹੋਣਗੀਆਂ। ਹਾਂਜੀ ਸਰ, ਥੋੜ੍ਹੀਆਂ ਬਹੁਤ ਸਮੱਸਿਆਵਾਂ ਤਾਂ ਹੈਗੀਆਂ ਹੀ ਆ। ਚੈਲੰਜ ਦੀ ਗੱਲ ਕਰ ਲਈਏ, ਸਭ ਤੋਂ ਪਹਿਲੇ ਨੰਬਰ ਤੇ ਵਾਟਰ ਲੌਗਿੰਗ ਦੀ ਸਮੱਸਿਆ, ਯਾਨੀ ਕਿ ਸੇਮ ਦੀ ਸਮੱਸਿਆ। ਸੋ ਜਿੱਥੋਂ ਦੀ ਵੀ ਨਹਿਰਾਂ ਨਿਕਲਦੀਆਂ ਨੇ ਉੱਥੇ ਸੇਮ ਦੀ ਸਮੱਸਿਆ ਆ ਗਈ, ਉੱਥੇ ਵਾਟਰ ਲੈਵਲ ਉੱਪਰ ਆ ਗਿਆ। ਜਿੱਥੇ ਸੇਮ ਦੀ ਸਮੱਸਿਆ ਆ ਗਈ, ਉੱਥੇ ਖੇਤੀ ਨਹੀਂ ਪ੍ਰੋਪਰ ਹੋ ਪਾਊਗੀ, ਉੱਥੋਂ ਦੀ ਜ਼ਮੀਨ ਦੇ ਵਿੱਚ ਕਲਰ ਆ ਜਾਂਦਾ ਹੈ, ਉੱਥੋਂ ਦੀ ਜ਼ਮੀਨ ਦੇ ਵਿੱਚ ਕਹਿ ਲਓ ਸੈਲਿਨਿਟੀ ਆ ਜਾਂਦੀ ਹੈ, ਖਾਰਾਪਨ ਆ ਜਾਂਦਾ। ਸੋ ਇਹ ਦਿੱਕਤ ਹੈਗੀ ਇੱਕ ਤਾਂ। ਦੂਜੇ ਨੰਬਰ ਦੇ ਉੱਤੇ ਸੋਇਲ ਸੈਲਿਨਿਟੀ, ਮੈਂ ਦੱਸ ਚੁੱਕਾ ਆਲਰੇਡੀ, ਸੋਇਲ ਸੈਲਿਨਿਟੀ ਹੋ ਗਈ, ਸਾਡੇ ਕੋਲੇ ਵਾਟਰ ਟੇਬਲ ਉੱਪਰ ਆ ਜਾਂਦਾ ਆ ਤੇ ਸਾਨੂੰ ਇਹਦੇ ਕਲਰ ਦੀ ਸਮੱਸਿਆ ਵੇਖਣ ਨੂੰ ਮਿਲਦੀ ਆ। ਇਹਦੇ ਨਾਲ ਨਾਲ ਹੀ ਇੱਕ ਫਿਰ ਵੀ ਨਾ ਗਰਾਊਂਡ ਵਾਟਰ ਡਿਪਲੇਸ਼ਨ ਜਿਹੜਾ ਹੈਗਾ ਆ, ਮਤਲਬ ਇਹ ਕਿਤੇ ਨਾ ਕਿਤੇ ਇਸ ਤਰੀਕੇ ਦਾ ਪੁਆਇੰਟ ਹੈ ਵੀ ਸਾਡੇ ਕੋਲ ਭਾਵੇਂ ਨਹਿਰੀ ਸਿਸਟਮ ਹੈਗਾ, ਜੇ ਇਸ ਨੂੰ ਯੂਟੀਲਾਈਜ਼ ਨਹੀਂ ਕਰਾਂਗੇ ਨਾ ਤਾਂ ਸਾਡਾ ਗਰਾਊਂਡ ਵਾਟਰ ਫਿਰ ਵੀ ਨਿਕਲਦਾ ਹੀ ਰਹਿੰਦਾ ਹੈ।
ਭਾਵੇਂ ਸਾਡੇ ਕੋਲੇ ਬਹੁਤ ਵਧੀਆ ਪੰਜਾਬ 'ਚ ਨਹਿਰੀ ਸਿਸਟਮ ਹੈ, ਬਟ ਪ੍ਰੋਪਰ ਯੂਟਿਲਾਈਜੇਸ਼ਨ ਦੀ ਕਮੀ ਕਰਕੇ ਅਸੀਂ ਗਰਾਊਂਡ ਵਾਟਰ ਤੇ ਜ਼ਿਆਦਾ ਡਿਪੈਂਡੈਂਸੀ ਰੱਖ ਲੈਂਦੇ ਹਾਂ। ਹੁੰਦਾ ਕੀ ਆ, ਮੰਨ ਲਓ ਨਹਿਰੀ ਸਿਸਟਮ ਅਸੀਂ ਬਣਾ ਲਿਆ, ਸਾਨੂੰ ਆਦਤ ਪੈ ਚੁੱਕੀ ਉਦਾਂ ਦੀਆਂ ਫਸਲਾਂ ਦੀ ਵੀ ਅਸੀਂ ਆਹ ਫਸਲਾਂ ਬੀਜਣੀਆਂ ਆ, ਬਟ ਸਡਨਲੀ ਕਿਸੇ ਸਾਲ ਦੇ ਵਿੱਚ ਨਹਿਰੀ ਸਿਸਟਮ ਨੇ ਕੰਮ ਨਹੀਂ ਕੀਤਾ, ਸਰਕਾਰਾਂ ਇੱਦਾਂ ਦੀਆਂ ਆ ਗਈਆਂ, ਦੋ ਸਾਲ ਪੰਜਾਹ ਸਾਲਾਂ ਵਿੱਚ ਉਹਨਾਂ ਨੇ ਵਧੀਆ ਕੰਮ ਨਹੀਂ ਕੀਤਾ, ਤੇ ਸਾਡੇ ਜਿਹੜੀ ਫਿਰ ਹਿਊਮਨ ਬਿਹੇਵੀਅਰ ਕੀ ਕਹਿੰਦਾ, ਸਾਨੂੰ ਤਾਂ ਪਾਣੀ ਚਾਹੀਦਾ ਆ। ਫਿਰ ਉਹਦਾ ਨੈਗੇਟਿਵ ਇੰਪੈਕਟ ਇਹ ਪੈਂਦਾ ਵੀ ਅਸੀਂ ਧਰਤੀ ਹੇਠੋਂ ਪਾਣੀ ਕੱਢਣ ਲੱਗ ਪੈਂਦੇ ਹਾਂ, ਹੈ ਨਾ, ਆਪਦੀ ਅਵੇਲੇਬਿਲਟੀ ਨੂੰ ਪੂਰਾ ਕਰਨ ਦੇ ਲਈ। ਸੋ ਇਹ ਚੈਲੰਜ ਹੈਗਾ ਵੀ ਜੇ ਤੁਸੀਂ ਨਹਿਰੀ ਸਿਸਟਮ ਬਣਾਇਆ ਤਾਂ ਇਹਨੂੰ ਕੰਪਲੀਟਲੀ ਰਨ ਆਫ ਜ਼ਰੂਰ ਕਰੋ, ਇਹਨੂੰ ਵਿੱਚ ਰੋਕ ਨਹੀਂ ਸਕਦੇ ਕਿਉਂਕਿ ਉਹਦੇ ਨਾਲ ਫਿਰ ਗਰਾਊਂਡ ਵਾਟਰ ਤੇ ਬਹੁਤ ਇੰਪੈਕਟ ਪੈਂਦਾ ਹੈ ਜੀ, ਠੀਕ ਹੈ। ਕੈਮੀਕਲ ਰਨ ਆਫ ਸਭ ਤੋਂ ਵੱਡੀ ਗੱਲ ਹੈ, ਜਦੋਂ ਇਹ ਨਹਿਰਾਂ ਦਰਿਆਵਾਂ ਵਿੱਚੋਂ ਨਿਕਲਦੀਆਂ ਨੇ, ਕਿਉਂਕਿ ਇਹ ਨਹਿਰਾਂ ਅਸੀਂ ਬਣਾਈਆਂ ਤਾਂ ਆ ਵੀ ਲੋਕਾਂ ਦੇ ਖੇਤਾਂ ਤੱਕ ਪਾਣੀ ਪਹੁੰਚੇ, ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚੇ, ਪਰ ਜੋ ਮੇਨ ਸੋਰਸ ਆਫ ਪੋਲਿਊਸ਼ਨ ਆ, ਜਿਵੇਂ ਬੁੱਢਾ ਨਾਲਾ ਦਰਿਆ 'ਚ ਗਿਆ, ਦਰਿਆ ਤੋਂ ਪੋਲਿਊਸ਼ਨ ਨਹਿਰਾਂ 'ਚ ਗਿਆ, ਇਹ ਲੋਕਾਂ ਤੱਕ ਕਿਤੇ ਨਾ ਕਿਤੇ ਇਹ ਪੋਲਿਊਸ਼ਨ ਨੂੰ ਲੋਕਾਂ ਦੇ ਘਰਾਂ ਤੱਕ ਲਿਜਾਣ ਦਾ ਰੀਜ਼ਨ ਬਣ ਜਾਂਦੀਆਂ। ਸਭ ਤੋਂ ਵੱਡਾ ਕਾਰਨ ਇਹ ਵੀ ਚੈਲੰਜ ਇਹਨਾਂ ਦਾ ਹੈਗਾ। ਇੰਡਸਟਰੀਅਲ ਟੌਕਸਿਟੀ, ਜੋ ਵੀ ਇੰਡਸਟਰੀ ਵਿੱਚੋਂ ਜਿੰਨੀ ਵੀ ਟੌਕਸਿਟੀ ਨਿਕਲਦੀ ਹੈ, ਜੋ ਵੀ ਜ਼ਹਿਰੀਲਾ ਪਾਣੀ ਨਿਕਲਦਾ ਹੈ, ਉਹ ਵੀ ਕਿਤੇ ਨਾ ਕਿਤੇ ਇਹਨਾਂ ਰਾਹੀਂ ਫਿਰ ਨਹਿਰਾਂ ਦੇ ਰਾਹੀਂ ਲੋਕਾਂ ਦੇ ਘਰਾਂ ਤੱਕ ਜਾਂਦਾ ਆ। ਤਾਂ ਹੀ ਮਾਲਵੇ ਨੂੰ ਅੱਜ ਆਪਾਂ ਕੈਂਸਰ ਬੈਲਟ ਦੇ ਨਾਮ ਨਾਲ ਜਾਣਨ ਲੱਗ ਪਏ। ਬਹੁਤ ਸਾਰਾ ਜਿਹੜਾ ਗੰਦਾ ਪਾਣੀ ਆ ਉਹ ਥਰੂ ਇਹਨਾਂ ਨਹਿਰਾਂ ਹੀ ਲੋਕਾਂ ਦੇ ਘਰਾਂ ਤੱਕ ਪਹੁੰਚ ਗਿਆ, ਲੋਕਾਂ ਦੇ ਖੇਤਾਂ ਤੱਕ ਪਹੁੰਚ ਗਿਆ ਆ, ਉਹਦਾ ਨੁਕਸਾਨ ਸਾਨੂੰ ਵੇਖਣ ਨੂੰ ਮਿਲਦਾ। ਇਹਦੇ ਨਾਲ ਹੈਲਥ ਦੇ ਉੱਤੇ ਇੰਪੈਕਟ ਪੈਂਦਾ, ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ ਫਿਰ। ਜਾਂ ਜਿਹੜੇ ਏਰੀਏ ਵਿੱਚ ਨਹਿਰਾਂ ਵਗਦੀਆਂ ਨੇ ਉੱਥੇ ਆਪਾਂ ਦੇਖਿਆ ਨਾ ਸੇਮ ਦੀ ਸਮੱਸਿਆ ਹੁੰਦੀ ਹੈ, ਤੇ ਜਿੱਥੇ ਪਾਣੀ ਖੜ੍ਹਾ ਹੁੰਦਾ ਉੱਥੇ ਮੱਛਰ ਵੀ ਆ ਜਾਂਦਾ ਆ, ਸੋ ਹੋਰ ਕੀੜੇ ਮਕੌੜੇ ਹੁੰਦੇ ਆ, ਉਹਦੇ ਨਾਲ ਕੀ ਹੈ ਕਿ ਬਹੁਤ ਸਾਰੀਆਂ ਬਿਮਾਰੀਆਂ ਦਾ ਵੀ ਸਾਨੂੰ ਖਤਰਾ ਵੇਖਣ ਨੂੰ ਮਿਲਦਾ ਆ। ਸੋ ਇਹ ਸਾਡੇ ਕੋਲ ਇਹਦੇ ਜਿਹੜੇ ਹੈਗੇ ਉਹ ਚੈਲੰਜ ਹੋ ਗਏ ਵੀ ਸਾਨੂੰ ਕਿਹੜੇ ਕਿਹੜੇ ਚੈਲੰਜ ਵੇਖਣ ਨੂੰ ਮਿਲਦੇ ਆ। ਇਹਨਾਂ ਚੈਲੰਜਸ ਨੂੰ ਮੈਂ ਇੱਕ ਟੇਬਲ ਦੇ ਵਿੱਚ ਸ਼ੋਅ ਕੀਤਾ ਹੋਇਆ, ਜਿਵੇਂ ਕਿ ਐਗਰੀਕਲਚਰ ਨੂੰ ਲੈ ਕੇ ਕੀ ਪੋਜ਼ਿਟਿਵ ਆ ਤੇ ਕੀ ਨੈਗੇਟਿਵ ਆ, ਇਕੋਨਮੀ ਨੂੰ ਲੈ ਕੇ ਕੀ ਪੋਜ਼ਿਟਿਵ ਕੀ ਨੈਗੇਟਿਵ, ਐਨਵਾਇਰਮੈਂਟ ਨੂੰ ਲੈ ਕੇ ਕੀ ਪੋਜ਼ਿਟਿਵ ਆ ਤੇ ਕੀ ਨੈਗੇਟਿਵ ਆ। ਸੋ ਤੁਸੀਂ ਇਹਨਾਂ ਨੂੰ ਵੀ ਇੱਕ ਨਿਗਾਹ ਦੇ ਵਿੱਚ ਯਾਦ ਕਰ ਸਕਦੇ ਹੋ। ਹੁਣ ਜੇ ਇਸ ਟੌਪਿਕ ਦੇ ਵਿੱਚੋਂ ਮੈਂ ਕੁਐਸਚਨ ਦੀ ਗੱਲ ਕਰਾਂ ਤਾਂ ਮੇਰੇ ਕੋਲ ਜਿਹੜਾ ਕੁਐਸਚਨ ਬਣ ਸਕਦਾ ਤੁਹਾਡੇ ਸਾਹਮਣੇ ਆ, ਦੇਖੋ ਕੁਐਸਚਨ ਦੇਖੋ ਇੱਕ ਵਾਰ, ਠੀਕ ਹੈ। Examine the impact of the canal system of Punjab on the agriculture, society and the environment. So ਕਿੱਥੇ ਕਿੱਥੇ ਦਾ ਕਹਿੰਦੇ ਕੀ ਕੀ ਇੰਪੈਕਟ ਹੈ। ਕੋਸ਼ਿਸ਼ ਕਰਿਓ ਇਸ ਕੁਐਸਚਨ ਨੂੰ ਲਿਖਣ ਦੀ ਐਂਡ ਲਿਖ ਕੇ ਇਸ ਗਰੁੱਪ ਦੇ ਵਿੱਚ ਸੈਂਡ ਕਰਨ ਦੀ, ਆਪਣਾ ਟੈਲੀਗ੍ਰਾਮ ਦਾ ਗਰੁੱਪ ਹੈ। ਇਸ ਕੁਐਸਚਨ ਨੂੰ ਮੈਂ ਟੈਲੀਗ੍ਰਾਮ ਤੇ ਵੀ ਦੁਬਾਰਾ ਪਾ ਦੂੰਗਾ, ਇੱਥੇ ਵੀਡੀਓ ਰੋਕ ਲਿਓ, ਸਕਰੀਨਸ਼ਾਟ ਲੈ ਲਿਓ, ਇਸ ਕੁਐਸਚਨ ਨੂੰ ਲਿਖ ਕੇ ਇਸ ਟੈਲੀਗ੍ਰਾਮ ਚੈਨਲ ਤੇ ਜ਼ਰੂਰ ਪਾਇਓ ਸੋ that ਕਿ ਇੱਕ ਵਾਰ ਇਹਨੂੰ ਵੈਰੀਫਾਈ ਕਰ ਸਕਾਂ। ਐਂਡ ਜੇ ਤੁਸੀਂ ਆਪਣੀ ਆਨਸਰ ਰਾਈਟਿੰਗ ਨੂੰ ਹੋਰ ਵਧੀਆ ਕਰਨਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਟੈਸਟ ਸੀਰੀਜ਼ ਵੀ ਅਵੇਲੇਬਲ ਹੈ, ਤੁਸੀਂ ਟੈਸਟ ਸੀਰੀਜ਼ ਜੁਆਇਨ ਕਰ ਸਕਦੇ ਹੋ, ਆਫਲਾਈਨ ਟੈਸਟ ਸੀਰੀਜ਼ ਵੀ ਜੁਆਇਨ ਕਰ ਸਕਦੇ ਹੋ, ਆਨਲਾਈਨ ਟੈਸਟ ਸੀਰੀਜ਼ ਵੀ ਜੁਆਇਨ ਕਰ ਸਕਦੇ ਹੋ, ਤੁਹਾਡੀ ਇੱਛਾ ਹੈ ਜੀ। ਫੀਸ ਦਾ ਜ਼ਿਆਦਾ ਫਰਕ ਨਹੀਂ ਹੈਗਾ। ਜੋ ਆਫਲਾਈਨ ਟੈਸਟ ਸੀਰੀਜ਼ ਹੈ ਉਹ ਤੁਸੀਂ ਚੰਡੀਗੜ੍ਹ ਆਪਣੇ ਆਫਿਸ 'ਚ ਆ ਕੇ ਬੈਠ ਕੇ ਲਿਖ ਸਕਦੇ ਹੋ ਐਵਰੀ ਸੰਡੇ, ਠੀਕ ਹੈ। ਸੋ ਇਹਦੀ ਫੀਸ ਹੈਗੀ ਆ ਬਾਰਾਂ ਹਜ਼ਾਰ ਨੌ ਸੌ ਨੜਿਨਵੇਂ ਰੁਪਈਏ, ਯਾਨੀ ਕਿ ਤੇਰਾਂ ਹਜ਼ਾਰ ਰੁਪਈਆ। ਤੇ ਜੇ ਤੁਸੀਂ ਘਰੇ ਬੈਠੇ ਟੈਸਟ ਲਿਖਣਾ ਚਾਹੁੰਦੇ ਹੋ ਆਨਲਾਈਨ ਤਾਂ ਇਹਦੀ ਫੀਸ ਹੈਗੀ ਆ ਦਸ ਹਜ਼ਾਰ ਨੌ ਸੌ ਨੜਿਨਵੇਂ ਰੁਪਈਏ, ਯਾਨੀ ਕਿ ਗਿਆਰਾਂ ਹਜ਼ਾਰ ਰੁਪਏ ਦੇ ਅਰਾਊਂਡ। ਸੋ ਇਹਦੇ ਵਿੱਚ ਤੁਹਾਨੂੰ ਸਾਰਾ ਕੁਝ ਆਨਲਾਈਨ ਹੋਊਗਾ, ਕੁਐਸਚਨ ਪੇਪਰ ਆਨਲਾਈਨ ਮਿਲਣਗੇ, ਤੁਸੀਂ ਟੈਸਟ ਆਨਲਾਈਨ ਸਾਨੂੰ ਲਿਖ ਕੇ ਭੇਜੋਗੇ, ਆਨਲਾਈਨ ਚੈੱਕ ਹੋ ਕੇ ਵਾਪਸ ਜਾਣਗੇ, ਮੈਂਟਰਸ਼ਿਪ ਆਨਲਾਈਨ ਹੋਊਗੀ।
ਇਹਦੇ ਵਿੱਚ ਸਾਰਾ ਕੁਝ ਆਫਲਾਈਨ ਹੋਊਗਾ। ਤੁਸੀਂ ਕਲਾਸ 'ਚ ਬੈਠੋਗੇ, ਤੁਹਾਨੂੰ ਸ਼ੀਟਾਂ ਮਿਲਣਗੀਆਂ, ਕੁਐਸਚਨ ਪੇਪਰ ਮਿਲਣਗੇ, ਤੁਸੀਂ ਬੈਠ ਕੇ ਟੈਸਟ ਲਿਖੋਗੇ, ਸਾਨੂੰ ਟੈਸਟ ਸਬਮਿਟ ਕਰਾਓਗੇ, ਅਸੀਂ ਚੈੱਕ ਕਰਕੇ ਤੁਹਾਡੀ ਜਿਹੜੀ ਮੈਂਟਰਸ਼ਿਪ ਉਹ ਵੀ ਆਫਲਾਈਨ ਹੋਊਗੀ। ਸੋ ਇਹ ਫਰਕ ਹੈਗਾ ਦੋਨਾਂ ਦੇ ਵਿੱਚ। ਜਿਹੜੇ ਤਾਂ ਹੈਗੇ ਆ ਨੇੜੇ ਤੇੜੇ ਦੇ ਚੰਡੀਗੜ੍ਹ ਦੇ, ਉਹ ਆਫਲਾਈਨ ਜੁਆਇਨ ਕਰ ਸਕਦੇ ਨੇ, ਜਿਹੜੇ ਦੂਰ ਵਾਲੇ ਉਹ ਆਨਲਾਈਨ ਵੀ ਜੁਆਇਨ ਕਰ ਸਕਦੇ ਨੇ। ਹੁਣ ਜੁਆਇਨ ਕਰਨ ਦਾ ਤਰੀਕਾ ਕੀ ਹੈ, ਬਸ ਨੰਬਰ ਦੱਸਦਾ ਹਾਂ। ਇਹਨਾਂ ਨੰਬਰਾਂ ਉੱਤੇ ਕਾਲ ਕਰਕੇ ਤੁਸੀਂ ਇਹਨਾਂ ਟੈਸਟਾਂ ਨੂੰ ਜੁਆਇਨ ਕਰ ਸਕਦੇ ਹੋ, ਟੈਸਟ ਸੀਰੀਜ਼ ਨੂੰ ਜੁਆਇਨ ਕਰ ਸਕਦੇ ਹੋ। ਸੋ ਇਹ ਨੰਬਰ ਹੈ, ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਬਾਕੀ ਕੋਈ ਡਾਊਟ ਹੋਵੇ, ਇਸ ਨੰਬਰ ਤੇ ਕਾਲ ਕਰਕੇ ਸਾਡੇ ਨਾਲ ਗੱਲਬਾਤ ਕਰਨੀ ਆ, ਸਾਡੇ ਕੋਲ ਕੋਈ ਗਾਈਡੈਂਸ ਚਾਹੀਦੀ ਆ ਤਾਂ ਵੀ ਤੁਸੀਂ ਲੈ ਸਕਦੇ ਹੋ। ਤੇ ਜੇ ਕਿਸੇ ਨੇ ਵਿਜ਼ਿਟ ਕਰਨਾ ਹੋਵੇ ਆਪਣੇ ਆਫਿਸ ਚੰਡੀਗੜ੍ਹ, ਸੋ ਇਹ ਐਡਰੈਸ ਹੈ ਜੀ, Adda two four seven, Punjab Kesari building, first floor, sector twenty five D, Chandigarh. ਸੋ ਤੁਸੀਂ ਇਸ ਐਡਰੈਸ ਤੇ ਵੀ ਵਿਜ਼ਿਟ ਕਰਕੇ ਜਿਹੜਾ ਹੈਗਾ ਉਹ ਆਪਦੇ ਡਾਊਟ ਕਲੀਅਰ ਕਰ ਸਕਦੇ ਹੋ ਜੀ। ਉਮੀਦ ਕਰਦਾ ਸੈਸ਼ਨ ਵਧੀਆ ਲੱਗਿਆ ਹੋਊਗਾ। ਆਨਸਰ ਜ਼ਰੂਰ ਲਿਖਿਓ, ਠੀਕ ਹੈ। ਬਾਕੀ ਹੋਰ ਇਦਾਂ ਦੇ ਇੰਪੋਰਟੈਂਟ ਟੌਪਿਕ ਲੈ ਕੇ ਆਉਂਦਾ ਰਹੂੰਗਾ। ਜੇ ਵਧੀਆ ਲੱਗਿਆ, ਕਮੈਂਟ ਬਾਕਸ ਜ਼ਰੂਰ ਦੱਸਿਓ। ਅਗਲਾ ਟੌਪਿਕ ਕਿਹੜਾ ਲੈ ਕੇ ਆਵਾਂ, ਉਹ ਵੀ ਕਮੈਂਟ ਬਾਕਸ ਦੱਸ ਦਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।